ਕਿਸਾਨੀ ਅੰਦੋਲਨ ਚੱਲਦਾ ਪਿਆ ਵਾ, ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਚੱਲਦਾ ਪਿਆ ਵਾ।
ਦੇਖੋ ਸਰ, ਦਸ ਸੀਟਾਂ ਨੇ, ਹਨਾ, ਸੌ ਬੰਦੇ ਜਾਣ ਵਾਲੇ ਨੇ, ਹਨਾ, ਤਾਂ ਉਹਦਾ ਓਬਵੀਅਸਲੀ ਰੇਟ ਉੱਤੇ ਥੱਲੇ ਹੋਏਗਾ ਹੀ ਹੋਏਗਾ। ਦੇਖੋ ਜੀ, ਜਿਹੜੀ ਫਲਾਈਟਸ ਇਕੱਤੀ ਇਕੱਤੀ ਸੌ, ਪੈਂਤੀ ਪੈਂਤੀ ਸੌ ਦੀ ਹੁੰਦੀ ਸੀ, ਹਨਾ, ਉਹਦਾ ਰੇਟ ਅੱਜ ਕੱਲ੍ਹ ਤੀਹ ਤੀਹ ਹਜ਼ਾਰ ਦਾ ਜਾ ਰਿਹਾ। ਪਰ ਜੋ ਇੱਧਰੋਂ ਬੰਦੇ ਨੇ ਦਿੱਲੀ ਤੋਂ ਟਰੈਵਲ ਕਰਨਾ, ਲੈਟਸ ਸੇ ਕਿਸੇ ਦਾ ਪੈਕੇਜ ਬੁੱਕ ਹੋਇਆ ਪਿਆ ਹੈ ਨਾ, ਟੂਰ ਪੈਕੇਜ ਹੈਗਾ, ਯੂਰਪ ਦਾ ਪੈਕੇਜ ਹੈਗਾ ਜਾਂ ਦੁਬਈ ਦਾ ਪੈਕੇਜ, ਜਿਹਦਾ ਦਿੱਲੀ ਤੋਂ ਟਿਕਟ ਹੈਗੀ ਹੈ, ਉਹਨੂੰ ਥੋੜ੍ਹੀ ਦਿੱਕਤ ਆ ਰਹੀ ਹੈ।
ਹੌਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਕਿਸਾਨੀ ਅੰਦੋਲਨ ਬੜੀ ਹੀ ਜ਼ੋਰਾਂ ਨਾਲ ਇਸ ਸਮੇਂ ਚੱਲਦਾ ਪਿਆ ਪੂਰੇ ਦੇਸ਼ ਦੇ ਅੰਦਰ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ, ਆਮ ਲੋਕ ਨੂੰ ਸਭ ਤੋਂ ਜ਼ਿਆਦਾ ਦਿੱਕਤ ਪਰੇਸ਼ਾਨੀ ਇਸ ਟਾਈਮ ਟਰੈਵਲਿੰਗ 'ਚ ਹੋ ਰਹੀ ਹੈ, ਚਾਹੇ ਉਹ ਰੋਡ ਦੀ ਗੱਲ ਕਰੀਏ, ਚਾਹੇ ਉਹ ਫਲਾਈਟ ਦੀ ਗੱਲ ਕਰੀਏ। ਸੋ ਇਸ ਸਮੇਂ ਸਾਡੇ ਨਾਲ ਕੰਧਾਰੀ ਗਰੁੱਪ ਤੋਂ ਪ੍ਰਥਮ ਮੌਜੂਦ ਨੇ। ਅ, ਪ੍ਰਥਮ, ਅ, ਇਸ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਇਸ ਸਮੇਂ ਪੂਰੇ ਦੇਸ਼ ਦੇ ਅੰਦਰ ਜਿੱਥੇ ਦੇਖਣ ਨੂੰ ਮਿਲਦਾ ਪਿਆ ਕਿ ਕਿਸਾਨੀ ਅੰਦੋਲਨ ਚੱਲਦਾ ਪਿਆ ਵਾ, ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਚੱਲਦਾ ਪਿਆ ਵਾ, ਔਰ ਉੱਥੇ ਹੀ ਜੇ ਦੇਖਣ ਨੂੰ ਮਿਲ ਰਿਹਾ ਹੈ ਕਿ ਅ, ਜਿਹੜੀ ਟਰੈਵਲਿੰਗ ਜਿਹੜੀ ਹੈ ਆਮ ਬੰਦੇ ਦੀ, ਉਹ 'ਤੇ ਬੜਾ ਹੀ ਇਫੈਕਟ ਪੈ ਰਿਹਾ ਹੈ, ਜਿਹੜੀ ਕੋਸਟ ਵੱਧਦੀ ਜਾ ਰਹੀ ਹੈ।
ਜੀ।
ਸੋ ਇਹਦੇ ਵਿੱਚ ਫਲਾਈਟਸ ਦੇ ਅੰਦਰ ਕੀ ਕਿੰਨਾ ਕੁ ਵਜ਼ੀਫਾ ਦੇਖਣ ਨੂੰ ਮਿਲਿਆ?
ਦੇਖੋ ਜੀ, ਜਿਹੜੀ ਫਲਾਈਟਸ ਇਕੱਤੀ ਇਕੱਤੀ ਸੌ, ਪੈਂਤੀ ਪੈਂਤੀ ਸੌ ਦੀ ਹੁੰਦੀ ਸੀ, ਹਨਾ, ਉਹਦਾ ਰੇਟ ਅੱਜ ਕੱਲ੍ਹ ਤੀਹ ਤੀਹ ਹਜ਼ਾਰ ਦਾ ਜਾ ਰਿਹਾ।
ਜੀ।
ਅਤੇ ਇਹਦੇ ਵਿੱਚ ਜੇ ਆਪਾਂ ਕਰੀਏ ਕਿ ਨੋਰਮਲ ਬੰਦੇ ਨੂੰ ਥੋੜ੍ਹੀ ਤਕਲੀਫ ਤਾਂ ਹੋ ਰਹੀ ਹੈ ਅਤੇ ਸਰਕਾਰ ਨੂੰ ਇਹਦਾ ਹੱਲ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ ਜੀ।
ਹੂੰ। ਅ, ਦੇਖਣ ਤੁਸੀਂ ਜਿੱਦਾਂ ਕਹਿ ਰਹੇ ਹੋ, ਜਿਹੜੀ ਇੱਕ ਫਲਾਈਟ ਦੇ ਰੇਟ ਜੇਕਰ ਗੱਲ ਕਰੀਏ ਦਿੱਲੀ ਤੋਂ ਅ, ਕਲਕੱਤਾ ਜਾਂ ਫਿਰ ਬੰਬੇ, ਅ, ਕਿੰਨਾ ਕੁ ਵ- ਵਜ਼ੀਫਾ ਇਹ 'ਚ ਦੇਖਣ ਨੂੰ ਮਿਲਿਆ?
सर, जैसे अब जो इकतीस इकतीस सौ की टिकट है, वो पैंतीस पैंतीस सौ की जो टिकट है, वो तीस तीस हज़ार की जा रही है।
ਇੰਨਾ ਜ਼ਿਆਦਾ ਅ, ਅ, ਜਿਹੜਾ ਇਹ ਰੇਟ ਜਿਹੜਾ ਵਾਧਾ ਦਿਖ ਰਿਹਾ?
ਯੈਸ, ਕਿਉਂਕਿ ਜੀ ਅਵੇਲੇਬਿਲਟੀ ਸ਼ਾਰਟ ਅਤੇ ਡਿਮਾਂਡ ਜ਼ਿਆਦਾ ਹੋਣ ਦੇ ਕਾਰਨ ਇਹ ਤੀਹ ਹਜ਼ਾਰ ਦੀ ਫਲਾਈਟ ਪੈਂਤੀ ਸੌ ਵਾਲੀ ਮਿਲਦੀ ਪਈ ਹੈ।
ਜੇ ਅੰਮ੍ਰਿਤਸਰ ਤੋਂ ਅ, ਦਿੱਲੀ ਦੀ ਦੇਖੀਏ, ਇਹ ਵੀ ਇਹਦਾ ਰੇਟ ਇਹਦਾ ਵੀ ਇੱਦਾਂ ਹੀ ਵਧਿਆ ਜੀ?
ਨਹੀਂ ਜੀ, ਇਹ ਥੋੜ੍ਹਾ ਘੱਟ ਹੈ, ਪਰ ਜੋ ਇੱਧਰੋਂ ਬੰਦੇ ਨੇ ਦਿੱਲੀ ਤੋਂ ਟਰੈਵਲ ਕਰਨਾ, ਲੈਟਸ ਸੇ ਕਿਸੇ ਦਾ ਪੈਕੇਜ ਬੁੱਕ ਹੋਇਆ ਪਿਆ ਹੈ ਨਾ, ਟੂਰ ਪੈਕੇਜ ਹੈਗਾ, ਯੂਰਪ ਦਾ ਪੈਕੇਜ ਹੈਗਾ ਜਾਂ ਦੁਬਈ ਦਾ ਪੈਕੇਜ, ਜਿਹਦਾ ਦਿੱਲੀ ਤੋਂ ਟਿਕਟ ਹੈਗੀ ਹੈ, ਉਹਨੂੰ ਥੋੜ੍ਹੀ ਦਿੱਕਤ ਆ ਰਹੀ ਹੈ, ਕਿਉਂਕਿ ਇੱਕ ਤਾਂ ਉਦੋਂ ਉਹਨੂੰ ਬੈਗੇਜ ਦੀ ਦਿੱਕਤ ਆ ਰਹੀ ਹੈ, ਕਿਉਂਕਿ ਪੰਦਰਾਂ ਕਿਲੋ ਬੈਗ ਮਿਲਦਾ ਨੋਰਮਲ ਫਲਾਈਟ 'ਚ, ਅਤੇ ਜਿਹੜਾ ਨੋਰਮਲੀ ਜਿਹੜੀ ਆਪਾਂ ਕਹੀਏ ਇੰਟਰਨੈਸ਼ਨਲ ਫਲਾਈਟ ਆ, ਉਹਦੇ ਵਿੱਚ ਦੋ ਪੀਸ ਬੈਗ ਹੁੰਦੇ ਨੇ, ਅਤੇ ਉੱਧਰ ਜਾ ਕੇ ਇੱਕ ਨੋਰਮਲ ਬੰਦਾ ਪਹਿਲਾਂ ਬੈਗੇਜ ਦੇ ਪੇ ਕਰਦਾ, ਪਹਿਲਾਂ ਜ਼ਿਆਦਾ ਫਲਾਈਟ ਦੇ ਪੇ ਕਰਦਾ, ਅਤੇ ਉਹਨੂੰ ਥੋੜ੍ਹਾ ਇਕੋਨਮਿਕਲੀ ਮੇਰੇ ਹਿਸਾਬ ਨਾਲ ਦਿੱਕਤ ਆ ਰਹੀ ਹੈ ਅੱਜ ਕੱਲ੍ਹ।
ਹੂੰ ਜੀ। ਹੂੰ ਜੀ। ਹੂੰ। ਇਹ ਕਾਰਨ ਕੀ ਰਹੇ ਨੇ? ਮਤਲਬ ਇੱਕ ਪਾਸੇ ਅ, ਜਿਹੜਾ ਇੰਦੋ- ਅੰਦੋਲਨ ਜਿਹੜਾ ਚੱਲਦਾ ਪਿਆ ਹੈ, ਇਹਨਾਂ ਇਹ ਤਾਂ ਔਨ ਰੋਡ ਚੱਲ ਰਿਹਾ, ਜਿਹੜਾ ਪ੍ਰਦਰਸ਼ਨ ਹੈ ਔਨ ਰੋਡ ਰਿਹਾ ਹੈ, ਲੇਕਿਨ ਇਹਨਾਂ ਫਲਾਈਟਸ ਦੇ ਉੱਤੇ ਕੀ ਅਸਰ ਪੈ ਗਿਆ ਕਿ ਇਹਨਾਂ ਨੂੰ ਰੇਟ ਚੱਕਣੇ ਪੈ ਗਏ?
ਦੇਖੋ ਸਰ, ਦਸ ਸੀਟਾਂ ਨੇ, ਹੈ ਨਾ, ਸੌ ਬੰਦੇ ਜਾਣ ਵਾਲੇ ਨੇ, ਹੈ ਨਾ, ਤਾਂ ਉਹਦਾ ਓਬਵੀਅਸਲੀ ਰੇਟ ਉੱਤੇ ਥੱਲੇ ਹੋਏਗਾ ਹੀ ਹੋਏਗਾ।
ਹੂੰ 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 ਹੂੰ
ਇਹ ਤਾਂ basic demand of supply, sorry, law of demand ਹੈ, ਅਤੇ ਇਹਦੇ ਵਿੱਚ ਤਾਂ ਇਹ ਬੜਾ ਪੋਸੀਬਲ।
ਹੁਣ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਰੇਟ ਜਿਹੜੇ ਪੈਂਤੀ ਸੌ ਰੁਪਏ ਦੀ ਸੀ, ਉਸ ਸਮੇਂ ਤੀਹ ਹਜ਼ਾਰ ਰੁਪਏ 'ਚ ਮਿਲਦੀ ਪਈ ਹੈ। ਜਿੱਦਾਂ ਜਿੱਦਾਂ ਕਿਸਾਨੀ ਅੰਦੋਲਨ ਜਿਹੜਾ ਅੱਗੇ ਵੱਧਦਾ ਦ- ਦਿਖੇਗਾ, ਇਹ ਜਿਹੜੀ ਕੋਸਟ ਜਿਹੜੀ ਦੇਖਣ ਨੂੰ ਮਿਲਦੀ ਪਈ ਹੈ ਕਿ ਅੱਗੇ ਵੱਧਦੀ ਨਜ਼ਰ ਆਏਗੀ ਸਾਨੂੰ ਵੀ?
ਜੀ। ਦੇਖੋ ਜੀ, ਹੁਣ ਇਹ ਤਾਂ ਡਿਪੈਂਡ ਕਰਦਾ ਮਾਰਕੀਟ 'ਤੇ, ਅਤੇ ਵੱਧ ਵੱਧ ਤਾਂ ਸਕਦੀ ਹੈ। ਜਿੱਦਾਂ ਤੁਸੀਂ ਦੇਖ ਰਹੇ ਹੋ, ਪੈਂਤੀ ਸੌ ਦੀ ਟਿਕਟ ਤੀਹ ਹਜ਼ਾਰ ਦੀ ਜਾ ਰਹੀ ਹੈ, ਤਾਂ it can be possible ਕਿ ਇਹ ਫਲਾਈਟ ਇੱਦਾਂ ਹੀ ਰਵੇ ਰੇਟਸ ਜਦੋਂ ਤੱਕ ਅੰਦੋਲਨ ਮੁੱਕਦਾ ਨਹੀਂ।
ਅ, ਸੋ ਕਿਸਾਨੀ ਅੰਦੋਲਨ ਤੋਂ ਅ, ਪਰੇ ਹਟ ਕੇ ਹੁਣ ਗੱਲ ਕਰਦੇ ਆ ਕਿ ਅ, ਇੰਡੀਆ ਤੇ ਕੈਨੇਡਾ ਦੇ ਜਿਹੜੇ ਰਿਲੇਸ਼ਨ ਦੇਖਣ ਨੂੰ ਮਿਲਦੇ ਪਏ ਨੇ, ਕੈਨੇਡਾ ਦੁਆਰਾ ਵੀਜ਼ਾ ਦੇ ਉੱਤੇ, ਚਾਹੇ ਉਹ ਵਿਜ਼ਟਰ ਵੀਜ਼ਾ, ਸਟੂਡੈਂਟ ਵੀਜ਼ਾ ਜਾਂ ਵਰਕ ਵੀਜ਼ਾ, ਇਹਦੇ ਉੱਤੇ ਨਵੇਂ ਨਿਯਮ ਲੈ ਕੇ ਆਏ ਨੇ। ਕਿੰਨਾ ਕੁ ਇਫੈਕਟ ਜਿਹੜਾ ਕਿ ਇਸ ਸਮੇਂ ਪੈਂ- ਪੈਂਦਾ ਦਿਖ ਰਿਹਾ ਸਾਡੀ ਇੰਡਸਟਰੀ ਨੂੰ?
ਦੇਖੋ ਜੀ, ਜੋ ਵੀ ਲੈਟਸ ਸੇ ਜੋ ਵੀ ਇੰਪੈਕਟ ਹੈ, ਹੈ ਨਾ, ਉਹ ਸਾਨੂੰ ਛੇ ਮਹੀਨੇ ਬਾਅਦ ਹੀ ਪਤਾ ਲੱਗੇਗਾ। ਜੋ ਵੀ ਨਵੇਂ ਰੂਲ ਆਏ ਨੇ, ਚਾਹੇ ਉਹ ਵਰਕ ਲਈ ਨੇ, ਚਾਹੇ ਉਹ ਸਟੱਡੀ ਲਈ ਨੇ, ਚਾਹੇ ਉਹ ਵਿਜ਼ਟਰ ਲਈ ਨੇ, ਹੈ ਨਾ, ਉਹਦੇ ਇਫੈਕਟ ਤੁਹਾਨੂੰ ਸਿਕਸ ਮੰਥਸ ਬਾਅਦ ਪਤਾ ਲੱਗਣਗੇ ਕਿ ਵੀਜ਼ੇ ਆ ਰਹੇ ਨੇ ਜਾਂ ਵੀਜ਼ੇ ਨਹੀਂ ਆ ਰਹੇ। ਇੱਦਾਂ ਮੈਂ ਤੁਹਾਨੂੰ ਇਹ ਚੀਜ਼ ਇੱਦਾਂ ਨਹੀਂ ਦੱਸ ਸਕਦਾ ਕਿ ਜੀ ਇਹਦੇ ਨਾਲ ਬਹੁਤ ਇਫੈਕਟ ਪੈ ਗਿਆ ਜਾਂ ਫਿਰ ਹੁਣੇ ਪੈ ਰਿਹਾ। ਹੌਲੀ ਹੌਲੀ ਪਤਾ ਲੱਗੇਗਾ।
ਕੈਟਾਗਰੀਜ਼ ਵਾਈਜ਼ ਬੋਲ ਰਹੇ ਹੋ ਕਿ ਵਿਜ਼ਟਰ ਵੀਜ਼ੇ ਦੇ ਬੋਲ ਰਹੇ ਹੋ? ਕਿਹੜੀ ਕੈਟਾਗਰੀ ਦੇ?
ਸਾਰੀ ਸਾਰੀ ਕੈਟੇਗਰੀ, जिन जिन पे भी ਨਵੇਂ ਨਵੇਂ ਇਫੈਕਟ ਆਏ ਹੈ।
ਚਾਹੇ ਉਹ ਸਟੱਡੀ ਹੈ, ਚਾਹੇ ਵਿਜ਼ਟਰ ਹੈ, ਚਾਹੇ ਵਰਕ।
ਯੈਸ ਯੈਸ ਜੀ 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 ਜੀ।
ਸੋ ਇੱਕ ਗੱਲ ਕਰਦੇ ਹਾਂ, ਅੱਜ ਕੱਲ੍ਹ ਬਹੁਤ ਬੱਚਿਆਂ ਦੇ ਅੰਦਰ ਜਿਹੜਾ ਅ, ਬਾਹਰ ਕੈਨੇਡਾ ਵੱਲ ਜਾਂ ਫਿਰ ਅਮਰੀਕਾ ਵੱਲ ਸਟੱਡੀ ਵੀਜ਼ਾ ਬਹੁਤ ਜ਼ਿਆਦਾ ਬੱਚੇ ਜਾ ਰਹੇ ਨੇ, ਉਹਨਾਂ ਤੇ ਕਿੰਨਾ ਕੁ ਇਫੈਕਟ ਜਿਹੜਾ ਪਏਗਾ ਕੈਨੇਡਾ ਦੇ ਇਸ ਨਿਯਮ ਦੇ ਨਾਲ ਡਿਊਰਿੰਗ ਛੇ ਮਹੀਨਿਆਂ ਦੇ ਅੰਦਰ?
ਦੇਖੋ ਜੀ, ਨੈਗੇਟਿਵ ਇਫੈਕਟ ਆਉਂਦਾ ਤਾਂ ਬੱਚਿਆਂ ਨੂੰ, ਜੇ ਲੈਟਸ ਸੇ ਨਾ ਉਹਨਾਂ ਨੂੰ ਲੱਗ ਰਿਹਾ ਕਿ ਫੀਸ ਜ਼ਿਆਦਾ ਵੱਧ ਗਈ ਹੈ, ਹੈ ਨਾ, ਜੇ ਉਹ ਨਹੀਂ ਬਾਹਰ ਜਾਣਾ ਚਾਹੁੰਦੇ, ਉਹ ਤਾਂ ਫਿਰ ਹਰ ਕਿਸੇ ਦੀ ਆਪਣੀ ਆਪਣੀ ਚੋਇਸ ਹੈਗੀ ਹੈ, ਰਾਈਟ? ਅਤੇ ਜੇ ਉਹ ਇੱਧਰ ਰਹਿ ਕੇ ਕਰਨਾ ਚਾਹੁੰਦੇ ਤਾਂ ਬਹੁਤ ਹੀ ਵਧੀਆ ਗੱਲ ਹੈ ਆਪਣੇ ਪੰਜਾਬ ਲਈ, ਆਪਣੇ ਇੰਡੀਆ ਲਈ, ਅਤੇ ਇਹ ਬਹੁਤ ਵਧੀਆ ਗੱਲ ਹੈ। ਅਤੇ ਜੇ ਉਹ ਬਾਹਰ ਜਾਣਾ ਚਾਹੁੰਦੇ ਨੇ ਫਿਰ ਵੀ ਉਸ ਫੀਸ ਨੂੰ ਲੈ ਕੇ, ਜੇ ਨੈਗੇਟਿਵ ਦੀ ਗੱਲ ਕਰ ਰਿਹਾ, ਜੇ ਜਾ ਜਾਣਾ ਹੀ ਚਾਹੁੰਦੇ ਨੇ ਫਿਰ ਤਾਂ it's there choice, right? ਤਾਂ ਉਹਦਾ ਪੋਜ਼ੀਟਿਵ ਤਾਂ ਪੋਜ਼ੀਟਿਵ ਹੀ ਹੈ। ਜੇ ਪੋਜ਼ੀਟਿਵ ਆ ਰਿਹਾ ਤਾਂ ਫਿਰ it's positive only ਜੀ।
ਸੋ ਇਹ ਸੀਗੇ ਸਾਡੇ ਨਾਲ ਪ੍ਰਥਮ ਕੰਧਾਰ ਅ, ਕੰਧਾਰੀ, ਅ, ਜਿਨ੍ਹਾਂ ਵੱਲੋਂ ਸਾਨੂੰ ਇਸ ਸਮੇਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਜਿਹੜਾ ਕਿਸਾਨੀ ਅੰਦੋਲਨ ਜਿਹੜਾ ਇਸ ਸਮੇਂ ਚੱਲਦਾ ਪਿਆ, ਉਸ ਦੇ ਸਟਾਰਟ ਹੋਣ ਤੋਂ ਬਾਅਦ ਇਫੈਕਟ ਜਿਹੜਾ ਟਰੈਵਲਿੰਗ ਦੇ ਉੱਤੇ ਬਹੁਤ ਜ਼ਿਆਦਾ ਪੈਂਦਾ ਨਜ਼ਰ ਆ ਰਿਹਾ ਹੈ। ਔਰ ਸਭ ਤੋਂ ਜ਼ਿਆਦਾ ਇਸ ਸਮੇਂ ਜਿਹੜੀ ਫਲਾਈਟਸ ਜੋ ਕਿ ਜਿਨ੍ਹਾਂ ਦਾ ਰੇਟ ਜੇ ਗੱਲ ਕਰੀਏ ਪੈਂਤੀ ਸੌ ਜਿਸ ਦਾ ਰੇਟ ਹੈ, ਔਰ ਉਹ ਵੱਧ ਕੇ ਇਸ ਸਮੇਂ ਤੀਹ ਤੀਹ ਹਜ਼ਾਰ ਦੀ ਕੋਸਟਿੰਗ ਜਿਹੜੀ ਪੈ ਰਹੀ ਹੈ। ਲੋਕਾਂ ਨੂੰ ਬਹੁਤ ਜ਼ਿਆਦਾ ਇਸ ਸਮੇਂ ਦਿੱਕਤ ਪਰੇਸ਼ਾਨੀਆਂ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਰਿਹਾ ਲੋਕਾਂ ਨੂੰ ਟਰੈਵਲਿੰਗ ਦੇ ਵਿੱਚ, ਕਿਉਂਕਿ ਰੋਡਸ ਬਲੋਕ ਨੇ, ਜਿਹੜੀ ਟ੍ਰੇਨਸ ਹੈ ਉਹ ਘੇਰੀਆਂ ਜਾ ਰਹੀਆਂ ਨੇ। ਔਰ ਇੱਥੇ ਹੀ ਹਾਂਜੀ
ਪਰ ਮੈਂ ਇੱਕ ਚੀਜ਼, ਸੋਰੀ ਤੁਹਾਨੂੰ ਡਿਸਟਰਬ ਕਰ ਰਿਹਾ, ਇੱਕ ਚੀਜ਼ ਕਹਾਂਗਾ ਕਿ ਸਰਕਾਰ ਇਹਦਾ ਹੱਲ ਕਰ ਦੇਵੇ ਜਲਦੀ ਅਤੇ ਆਪਣੇ ਭਰਾ ਜਿਹੜੇ ਬੈਠੇ ਨੇ ਉੱਧਰ, ਉਹ ਵੀ ਆਪਣੇ ਘਰਾਂ ਨੂੰ ਜਾਣਗੇ।
ਜੀ।
ਉਦੋਂ ਹੀ ਜਾਣਗੇ ਜਦੋਂ ਸਰਕਾਰਾਂ ਹੱਲ ਕਰਨਗੀਆਂ।
ਸੋ ਪੰਜਾਬ ਦੇ ਅੰਦਰ ਹਰ ਵੀਰ ਜਿਹੜੇ ਹਰ ਲੋਕ ਲੋਕ ਚਾਹੇ ਜਿਹੜੀ ਮਰਜ਼ੀ ਕੈਟੇਗਰੀ ਦੇ ਨੇ, ਲੇਕਿਨ ਫਿਰ ਵੀ ਉਹਨਾਂ ਨੂੰ ਜਿਹੜਾ ਇਹ ਕਿਸਾਨੀ ਅੰਦੋਲਨ ਹੈ ਇਸ ਦੇ ਵਿੱਚ ਜਲਦੀ ਤੋਂ ਜਲਦੀ ਕੋਈ ਨਾ ਕੋਈ ਫੈਸਲਾ ਜਿਹੜਾ ਸੁਣਨ ਨੂੰ ਲੋਕ ਜਿਹੜੇ ਨੇ, ਤਾਂ ਕਿ ਲੋਕਾਂ ਨੂੰ ਜਿਹੜੇ ਉੱਥੇ ਬੈਠੇ ਹੋਏ ਨੇ, ਕਿਸਾਨ ਜਿਹੜੇ ਬੈਠੇ ਹੋਏ ਨੇ, ਉਹ ਵੀ ਤਾਂ ਆਪਣੇ ਘਰ ਵਾਪਿਸ ਆ ਸਕਣ। ਸੋ ਇਹਨਾਂ ਹੀ ਤਸਵੀਰਾਂ ਨਾਲ ਹੁਣ ਮੈਨੂੰ ਗੌਰਵ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Hot News India ਟੀਵੀ।